Turbo Einbürgerung, turbo naturalization ਵਾਲਾ ਕਾਨੂੰਨ ਹੁਣ ਆਪਾਂ ਲਗਭਗ ਖਾਰਜ ਹੀ ਸਮਝੀਏ। ਅੱਜ ਜਰਮਨੀ ਦੇ ਵਿੱਚ Bundestag 'ਚ ਫਿਰ ਇਸ ਕਾਨੂੰਨ ਦੇ ਉੱਪਰ ਗੱਲਬਾਤ ਚੱਲੀ ਆ ਤੇ ਹੁਣ ਲੱਗ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜਾ ਕਾਨੂੰਨ ਆ, ਜਿਹਦੇ ਵਿੱਚ gut integrierte ਦੇ ਲੋਕ ਜਿਹੜੇ ਸੀਗੇ, ਜਿਨ੍ਹਾਂ ਦੇ ਕੋਲ ਜਿਵੇਂ ਹੁਣ ਲੈਂਗੁਏਜ ਸਰਟੀਫਿਕੇਟ ਸੀ ਵਨ ਦਾ ਹੁੰਦਾ ਆ ਜਾਂ ਫਿਰ ਹੋਰ ਰਿਕੁਆਇਰਮੈਂਟਸ ਜਿਹੜੀਆਂ ਉਹ ਪੂਰੀਆਂ ਕਰਕੇ bereits nach drei Jahre ਤਿੰਨ ਸਾਲ ਬਾਅਦ ਹੀ ਨੈਸ਼ਨਲਿਟੀ ਅਪਲਾਈ ਕਰ ਸਕਦੇ ਸੀ, ਉਹ ਕਾਨੂੰਨ ਇਹ ਕਹਿ ਰਹੇ ਨੇ ਕਿ ਆਪਾਂ ਉਹਨੂੰ ਪੂਰੀ ਤਰ੍ਹਾਂ ਖਾਰਜ ਕਰ ਦੇਣਾ ਹੈ ਤੇ ਇੰਜ ਲੱਗ ਵੀ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਖਾਰਜ ਹੋ ਸਕਦਾ ਆ। ਹੁਣ ਇਸੇ ਕਾਨੂੰਨ ਬਾਰੇ ਜਦੋਂ ਪਿੱਛੇ ਜਿਹੇ ਇੱਕ ਵੀਡੀਓ ਬਣਾ ਕੇ ਸਾਂਝੀ ਕੀਤੀ ਸੀ, ਜਦੋਂ ਇਹ ਗੱਲ ਹਜੇ ਤੱਕ ਚੱਲੀ ਸੀ ਕਿ ਜਰਮਨ ਸਰਕਾਰ ਜਿਹੜਾ ਆ ਆਉਣ ਵਾਲੇ ਦਿਨਾਂ ਦੇ ਵਿੱਚ turbo naturalization ਵਾਲਾ ਕਾਨੂੰਨ ਜਿਹੜਾ ਆ ਉਹ ਖਾਰਜ ਕਰ ਸਕਦੀ ਆ, ਤੇ ਉਹਦੇ ਉੱਪਰ ਉਦੋਂ ਇੱਕ ਵੀਰ ਆਪਣਾ ਇੰਡੀਅਨ ਵਿਜੇ ਕੁਮਾਰ, ਮੈਨੂੰ ਅੱਜ ਵੀ ਯਾਦ, ਉਹਨੇ ਕਮੈਂਟ ਕੀਤਾ ਸੀ, ਭਾਜੀ ਮੈਂ ਇਸ ਕਾਨੂੰਨ ਦੇ ਤਹਿਤ ਨੈਸ਼ਨਲਿਟੀ ਅਪਲਾਈ ਕੀਤੀ ਆ, ਜੇ ਇਨ ਫਿਊਚਰ ਹੁਣ ਇਹ ਕਾਨੂੰਨ ਪਾਸ ਹੋ ਜਾਂਦਾ ਆ ਤੇ ਕੀ ਇਸ ਦਾ ਇਫੈਕਟ ਮੇਰੀ ਹੁਣ ਅਪਲਾਈ ਕੀਤੀ ਹੋਈ ਨੈਸ਼ਨਲਿਟੀ ਦੇ ਉੱਪਰ ਵੀ ਪਵੇਗਾ? ਸੋ ਇਹਦਾ ਜਵਾਬ ਮੈਂ ਅੱਜ ਦੇ ਸਕਦਾ ਹਾਂ, ਉਦੋਂ ਨਹੀਂ ਸੀ ਦੇ ਸਕਦਾ ਕਿਉਂਕਿ ਉਦੋਂ ਬਹੁਤ ਸਾਰੇ ਤੱਥ ਹਜੇ ਸਾਹਮਣੇ ਨਹੀਂ ਸੀ ਆਏ। ਪਰ ਅੱਜ ਜਿਹੜੀ ਗੱਲ ਸਾਹਮਣੇ ਆਈ ਆ, ਜੇ ਇਹ ਕਾਨੂੰਨ ਪਾਸ ਹੋ ਵੀ ਜਾਂਦਾ ਹੈ ਤੇ ਜਿਹੜੇ ਲੋਕਾਂ ਨੇ ਹੁਣ ਨੈਸ਼ਨਲਿਟੀ ਅਪਲਾਈ ਕਰ ਦਿੱਤੀ ਹੋਈ ਆ ਜਾਂ ਅੱਜ ਤੱਕ ਕਰ ਵੀ ਸਕਦੇ ਆ, ਕਿਉਂਕਿ ਹਜੇ ਤੱਕ ਇਹ ਜਿਹੜਾ ਕਾਨੂੰਨ ਹੈ rechtskräftig ਪਾਸ ਨਹੀਂ ਹੋਇਆ, Bundestag ਨੇ ਇਹਨੂੰ zustimmen ਨਹੀਂ ਕੀਤਾ ਹਜੇ ਤੱਕ, ਤੇ ਅੱਜ ਤੱਕ ਵੀ ਜੇ ਕੋਈ ਬੰਦਾ ਇਸ ਕਾਨੂੰਨ ਦੇ ਤਹਿਤ ਨੈਸ਼ਨਲਿਟੀ ਅਪਲਾਈ ਕਰਦਾ ਹੈ ਜਾਂ ਜਿਹਨੇ ਪਹਿਲਾਂ ਕਰ ਦਿੱਤੀ ਹੋਈ ਆ, ਉਹਨਾਂ ਨੂੰ ਉਸੇ ਕਾਨੂੰਨ ਦੇ ਤਹਿਤ ਹੀ ਨੈਸ਼ਨਲਿਟੀ ਮਿਲੇਗੀ, ਉਹਨਾਂ ਤੇ ਕੋਈ ਇਫੈਕਟ ਨਹੀਂ ਹੋਏਗਾ। ਇਹ ਕਾਨੂੰਨ ਖਾਰਜ ਹੋ ਵੀ ਜਾਂਦਾ ਹੈ, ਠੀਕ ਆ ਜੀ, ਤਿੰਨ ਸਾਲ ਬਾਅਦ ਹੀ ਮਤਲਬ ਉਹ ਅਪਲਾਈ ਕੀਤੀ ਆ ਤੇ ਉਸ ਤੋਂ ਬਾਅਦ ਸਮਾਂ ਕਿੰਨਾ ਲੱਗ ਜਾਏ ਉਹ ਅਲੱਗ ਗੱਲ ਆ, ਪਰ ਉਸੇ ਕਾਨੂੰਨ ਦੇ ਤਹਿਤ ਹੀ ਨੈਸ਼ਨਲਿਟੀ ਮਿਲੇਗੀ। ਤੇ ਹਾਂ, ਪਰ ਜਦੋਂ ਇਹ ਕਾਨੂੰਨ ਪੂਰੀ ਤਰ੍ਹਾਂ ਪਾਸ ਹੋ ਗਿਆ, ਮਤਲਬ ਖਾਰਜ ਕਰਤਾ ਇਹਨਾਂ ਨੇ, ਉਸ ਤੋਂ ਬਾਅਦ ਚ ਫਿਰ ਇਹ ਜਿਹੜੇ ਲੋਕ ਆ gut integrierte ਲੋਕ, ਬੇਸ਼ੱਕ ਉਹਨਾਂ ਕੋਲ Sprach certificate ਸੀ ਵਨ ਦਾ ਵੀ ਹੋਵੇ ਜਾਂ ਕੁਝ ਵੀ, ਉਹਨਾਂ ਨੂੰ ਵੀ ਪੰਜ ਸਾਲ ਵੇਟ ਕਰਨੀ ਪਏਗੀ ਨੈਸ਼ਨਲਿਟੀ ਅਪਲਾਈ ਕਰਨ ਲਈ। ਠੀਕ ਹੈ ਜੀ, ਇਹ ਲੇਟੈਸਟ ਅਪਡੇਟ ਆ, ਅੱਜ ਹੀ ਆਈ ਆ ਤੇ ਮੈਂ ਸੋਚਿਆ ਇੱਕ ਵੀਡੀਓ ਬਣਾ ਕੇ ਭੈਣ ਭਰਾਵਾਂ ਨਾਲ ਸਾਂਝੀ ਕਰਦੇ ਹਾਂ। ਵੀਡੀਓ ਸਹੀ ਲੱਗੀ, ਜਾਣਕਾਰੀ ਸਹੀ ਲੱਗੀ ਤਾਂ ਹੀ ਅੱਗੇ ਸ਼ੇਅਰ ਕਰਿਓ। ਆਪਾਂ ਮਿਲਦੇ ਹਾਂ ਰੱਬ ਮਿਲਾਵੇ ਅਗਲੀ ਵੀਡੀਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਜਿਉਂਦੇ ਵਸਦੇ ਰਹੋ।